ਅੱਜ ਸਾਡੇ ਵਿਚਕਾਰ ਬਹੁਜਨ ਸਮਾਜ ਪਾਰਟੀ ਤੋਂ ਡਾਕਟਰ ਅਵਤਾਰਸਿੰਘ krimpuri ਜੀ। ਸਤਿਕਾਰਯੋਗ ਸਾਥੀਓ, ਅਸੀਂ ਇੱਕ ਗੱਲ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ। ਬਜਟ ਪੇਸ਼ ਕੀਤਾ ਸਰਕਾਰ ਨੇ, ਇਸ ਬਜਟ ਦੇ ਖਿਲਾਫ ਬਹੁਜਨ ਸਮਾਜ ਪਾਰਟੀ ਤੋਂ ਇਲਾਵਾ ਕਿਸੇ ਵੀ ਪਾਰਟੀ ਨੇ ਜ਼ਿਕਰ ਨਹੀਂ ਕੀਤਾ। ਜਿੱਦਾਂ ਕਿ ਬਹੁਜਨ ਸਮਾਜ ਪਾਰਟੀ ਵੱਲੋਂ ਬਜਟ ਦੇ ਬਾਰੇ ਜਾਣਕਾਰੀ ਦਿੱਤੀ ਗਈ ਆ, ਕਿਸੇ ਹੋਰ ਅਕਾਲੀ ਦਲ ਜਾਂ ਬੀਜੇਪੀ ਜਾਂ ਆਪ ਸਰਕਾਰ ਜਾਂ ਕਾਂਗਰਸ ਸਰਕਾਰ ਦਾ ਕੋਈ ਵੀ ਲੀਡਰ, ਜਿਹੜਾ ਐਸਸੀ ਲੀਡਰ ਆ, ਕੋਈ ਵੀ ਇਸ ਬਜਟ ਦੇ ਖਿਲਾਫ ਨਹੀਂ ਬੋਲ ਰਿਹਾ।
ਪੰਜਾਬ ਦੀ ਸਰਕਾਰ ਨੇ ਜਿਹੜਾ ਬਜਟ ਪੇਸ਼ ਕੀਤਾ ਅਸੈਂਬਲੀ 'ਚ, ਕਰੀਬ ਦੋ ਲੱਖ ਛੱਤੀ ਹਜ਼ਾਰ ਕਰੋੜ ਦਾ, ਔਰ ਇਹਦੇ ਵਿੱਚ ਸਭ ਤੋਂ ਪਹਿਲਾਂ ਧੋਖਾ ਕੀਤਾ ਇਹਨਾਂ ਨੇ ਔਰਤਾਂ ਦੇ ਨਾਲ।
ਠੀਕ ਹੈ ਜੀ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਔਰਤਾਂ ਨੂੰ ਬਰਾਬਰੀ ਦਾ ਮੌਕਾ ਸੰਵਿਧਾਨ ਦੇ ਵਿੱਚ ਦਿੱਤਾ ਔਰ ਹਰ ਖੇਤਰ ਵਿੱਚ ਉਹ ਅੱਗੇ ਵੱਧ ਸਕਣ, ਇਹ ਪ੍ਰਬੰਧ ਕੀਤਾ। ਇਹਨਾਂ ਨੇ, ਆਮ ਪਾਰਟੀ ਨੇ ਕਿਹਾ ਸੀ ਵੀ ਅਸੀਂ ਇੱਕ ਇੱਕ ਹਜ਼ਾਰ ਰੁਪਇਆ ਔਰਤਾਂ ਦੇ ਖਾਤੇ 'ਚ ਪਾਵਾਂਗੇ ਸਰਕਾਰ ਬਣਾ ਕੇ।
ਠੀਕ ਹੈ ਜੀ।
ਮੁੱਖ ਮੰਤਰੀ ਨੇ ਉਹਨੂੰ ਗਿਆਰਾਂ ਸੌ ਪਾਉਣ ਦਾ ਕਿਹਾ। ਅਸੀਂ ਇਹ ਸੋਚਦੇ ਸੀ ਕਿ ਸਰਕਾਰ ਤਿੰਨ ਸਾਲਾਂ ਦਾ ਚਾਲੀ ਚਾਲੀ ਹਜ਼ਾਰ ਔਰਤਾਂ ਦੇ ਖਾਤੇ 'ਚ ਪਾਊਗੀ, ਲੇਕਿਨ ਬਜਟ ਜਿਹੜਾ ਆ ਉਹ ਬਿਲਕੁਲ ਖਾਮੋਸ਼ ਵਾ। ਤੋ ਇਹ ਚਾਲੀ ਚਾਲੀ ਹਜ਼ਾਰ ਦੇਣਾ ਤਾਂ ਦੂਰ ਦੀ ਗੱਲ, ਇੱਕ ਇੱਕ ਹਜ਼ਾਰ ਬਾਰੇ ਵੀ, ਗਿਆਰਾਂ ਗਿਆਰਾਂ ਸੌ ਬਾਰੇ ਵੀ ਚੁੱਪ ਹੋ। ਤੋ ਬਹੁਜਨ ਸਮਾਜ ਪਾਰਟੀ ਅੱਜ ਦੇਖਦੀ ਆ ਕਿ ਪੰਜਾਬ ਦੀਆਂ ਔਰਤਾਂ ਵੀ, ਸਾਡੀਆਂ ਧੀਆਂ ਭੈਣਾਂ, ਅੱਜ ਉਹ ਠੱਗੀਆਂ ਹੋਈਆਂ ਮਹਿਸੂਸ ਕਰਦੀਆਂ ਕਿ ਪੰਜਾਬ ਸਰਕਾਰ ਨੇ ਧੋਖਾ ਕੀਤਾ, ਤਿੰਨ ਸਾਲਾਂ 'ਚ ਇਹ ਵਾਅਦਾ ਖਿਲਾਫੀ ਕੀਤੀ ਹੈ ਔਰ ਔਰ ਅਗਲੇ ਚੌਥੇ ਸਾਲ ਲਈ ਵੀ ਜਿਹੜੀ ਨੀਤੀ ਰੱਖੀ ਆ ਉਹਦੇ ਵਿੱਚ ਔਰਤਾਂ ਲਈ ਕੋਈ ਹਿੱਸਾ ਨਹੀਂ। ਇਹ ਜਿਹੜਾ ਬਜਟ ਫਾਈਨਾਂਸ ਮਿਨਿਸਟਰ ਸਾਹਿਬ ਨੇ ਪੜ੍ਹਿਆ, ਰੱਖਿਆ ਅਸੈਂਬਲੀ ਦੇ ਵਿੱਚ, ਇਹਦੇ ਪੇਜ ਨੰਬਰ ਛੱਬੀ ਦੇ ਉੱਪਰ ਫਾਈਨਾਂਸ ਮਿਨਿਸਟਰ ਸਾਹਿਬ ਕਹਿ ਰਹੇ ਆ ਕਿ ਅਸੀਂ ਦਲਿਤਾਂ ਦੇ ਲਈ ਤੇਰਾਂ ਹਜ਼ਾਰ ਨੌ ਸੌ ਸਤਾਸੀ ਕਰੋੜ ਰੁਪਇਆ ਰੱਖਿਆ, ਤੇਰਾਂ ਹਜ਼ਾਰ ਨੌ ਸੌ ਸਤਾਸੀ ਕਰੋੜ ਆ ਲਿਖਿਆ, ਔਰ ਨਾਲ ਇਹ ਲਿਖਿਆ ਵੀ ਜੋ ਕਿ ਕੁੱਲ ਬਜਟ ਦਾ ਚੌਂਤੀ ਪਰਸੈਂਟ ਹੈ, ਔਰ ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਅਗਰ ਚੌਂਤੀ ਪਰਸੈਂਟ ਬਣਾਇਆ ਜਾਵੇ ਤਾਂ ਇਹ ਕਰੀਬ ਅੱਸੀ ਹਜ਼ਾਰ ਕਰੋੜ ਬਣਦਾ ਹੈ। ਤੋ ਮੁੱਖ ਮੰਤਰੀ ਔਰ ਖਜ਼ਾਨਾ ਮੰਤਰੀ ਸਾਹਿਬ, ਕਿਆ ਇਹਨਾਂ ਨੂੰ ਇਹ ਪਤਾ ਨਹੀਂ? ਇਹ ਜਾਣਬੁੱਝ ਕੇ ਦਲਿਤਾਂ ਦੇ ਨਾਲ ਧੋਖਾ ਕੀਤਾ। ਤੋ ਸਾਡਾ ਇਹ ਪੰਜਾਬ ਦੀ ਸਰਕਾਰ ਨੂੰ ਕਹਿਣਾ ਕਿ ਇਹ ਜੋ ਤੁਸੀਂ ਧੋਖਾ ਕੀਤਾ, ਤੁਸੀਂ ਪੰਜਾਬ ਦੇ ਦਲਿਤਾਂ ਤੋਂ ਮਾਫੀ ਮੰਗੋ, ਪੰਜਾਬੀਆਂ ਤੋਂ ਮਾਫੀ ਮੰਗੋ।
ਔਰ ਤੁਸੀਂ ਸਦਨ ਤੋਂ ਮਾਫੀ ਮੰਗੋ ਔਰ ਜਿਹੜੇ ਅਧਿਕਾਰੀਆਂ ਨੇ ਇਹ ਪੇਪਰ ਤਿਆਰ ਕੀਤਾ ਬਜਟ ਦਾ, ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕਰੋ। ਇਸ ਇਸੇ ਤਰ੍ਹਾਂ ਐਜੂਕੇਸ਼ਨ ਦੇ ਖੇਤਰ 'ਚ ਵੀ ਇਹਨਾਂ ਨੇ ਕਿਹਾ ਪੇਜ ਨੰਬਰ ਚੌਂਤੀ ਤੇ ਕਿ ਸਤਾਰਾਂ ਹਜ਼ਾਰ ਨੌ ਸੌ ਪਝੱਤਰ ਕਰੋੜ, ਯਾਨੀ ਅਠਾਰਾਂ ਹਜ਼ਾਰ ਕਰੋੜ। ਦੇਖੋ, ਤੁਸੀਂ ਸਰਕਾਰ ਜਾਂ ਤਾਂ ਇਹ ਬਜਟ ਨੂੰ ਇਹਨਾਂ ਨੇ ਦੇਖਿਆ ਹੀ ਨਹੀਂ, ਪੜ੍ਹਿਆ ਹੀ ਨਹੀਂ ਕਿ ਤੁਸੀਂ ਤੇਰਾਂ ਹਜ਼ਾਰ ਨੌ ਸੌ ਸਤਾਸੀ ਕਰੋੜ ਨੂੰ ਕੁੱਲ ਬਜਟ ਦਾ ਚੌਂਤੀ ਪਰਸੈਂਟ ਦੱਸਦੇ, ਬਜਟ 'ਚ ਲਿਖਿਆ ਜਿਹੜਾ ਕਿ ਸਾਢੇ ਪੰਜ ਪਰਸੈਂਟ ਹੈ। ਔਰ ਫਿਰ ਤੁਸੀਂ ਸਤਾਰਾਂ ਹਜ਼ਾਰ ਨੌ ਸੌ ਪਝੱਤਰ ਕਰੋੜ ਜਿਹੜਾ ਐਜੂਕੇਸ਼ਨ ਲਈ ਰੱਖਿਆ, ਇਹਨੂੰ ਬਾਰਾਂ ਪਰਸੈਂਟ ਦੱਸਦੇ। ਜੇ ਬਾਰਾਂ ਪਰਸੈਂਟ ਆਪਾਂ ਕੁੱਲ ਬਜਟ ਦਾ ਦੇਖੀਏ ਤਾਂ ਅਠਾਈ ਹਜ਼ਾਰ ਕਰੋੜ ਬਣਦਾ।
ਬਿਲਕੁਲ।
ਤੋ ਬੁੱਧੀਜੀਵੀ ਵਰਗ ਨਾਲ ਵੀ ਧੋਖਾ ਹੈ, ਇੰਟੈਲੈਕਚੁਅਲ ਵਰਗ ਨਾਲ ਵੀ, ਸਟੂਡੈਂਟਸ ਨਾਲ ਵੀ, ਮਾਪਿਆਂ ਨਾਲ ਵੀ। ਤੋ ਬਹੁਜਨ ਸਮਾਜ ਪਾਰਟੀ ਸਰਕਾਰ ਦੇ ਇਸ ਗੈਰ ਜ਼ਿੰਮੇਵਾਰਾਨਾ ਰਵੱਈਏ ਦੀ ਜਿੱਥੇ ਨਿੰਦਾ ਕਰਦੀ ਹੈ, ਉੱਥੇ ਪੰਜਾਬੀਆਂ ਤੋਂ ਖਜ਼ਾਨਾ ਮੰਤਰੀ ਸਾਹਿਬ ਔਰ ਮੁੱਖ ਮੰਤਰੀ ਸਾਹਿਬ ਸਦਨ ਨੂੰ ਮਿਸਗਾਈਡ ਕਰਨੇ ਲਈ, ਪੰਜਾਬੀਆਂ ਨੂੰ ਮਿਸਗਾਈਡ ਕਰਨੇ ਲਈ ਮਾਫੀ ਮੰਗਣ। ਔਰ ਜੋ ਉਹਨਾਂ ਨੇ ਇਹਦੇ 'ਚ ਕਿਹਾ ਚੌਂਤੀ ਪਰਸੈਂਟ ਬਜਟ ਕਰੈਕਟ ਕਰਕੇ ਅੱਸੀ ਹਜ਼ਾਰ ਕਰੋੜ ਜੋ ਬਣਦਾ ਉਹ ਦਲਿਤਾਂ ਨੂੰ ਦਿੱਤਾ ਜਾਵੇ ਔਰ ਬਾਰਾਂ ਪਰਸੈਂਟ ਦੇ ਹਿਸਾਬ ਨਾਲ ਅਠਾਈ ਹਜ਼ਾਰ ਕਰੋੜ ਐਜੂਕੇਸ਼ਨ ਲਈ ਬਣਦਾ ਉਹ ਰੱਖਿਆ ਜਾਵੇ। ਔਰ ਡੇਢ ਸੌ ਕਰੋੜ ਇਹਨਾਂ ਨੇ ਕਿਹਾ ਕਿ ਅਸੀਂ ਨਸ਼ਿਆਂ ਦਾ ਸੈਂਸਸ ਕਰਨੇ ਦੇ ਲਈ ਰੱਖਿਆ।
ਬਜਟ ਪੇਸ਼ ਕੀਤਾ ਸਰਕਾਰ ਨੇ, ਇਸ ਬਜਟ ਦੇ ਖਿਲਾਫ ਬਹੁਜਨ ਸਮਾਜ ਪਾਰਟੀ ਤੋਂ ਇਲਾਵਾ ਕਿਸੇ ਵੀ ਪਾਰਟੀ ਨੇ ਜ਼ਿਕਰ ਨਹੀਂ ਕੀਤਾ। ਪੰਜਾਬ ਸੰਭਾਲੋ ਰੈਲੀ ਜਿਹੜੀ ਇੱਕ ਸ਼ਾਨਦਾਰ ਰੈਲੀ ਹੋਈ, ਕਾਮਯਾਬ ਰੈਲੀ ਹੋਈ, ਜਿਹਦੇ ਵਿੱਚ ਲੋਕਾਂ ਦਾ ਭਾਰੀ ਇਕੱਠ ਸੀ। ਜਿੱਦਾਂ ਤੁਸੀਂ ਇੱਕ ਮੈਸੇਜ ਦਿੱਤਾ ਸੀ ਕਿ ਪੰਜਾਬ ਆਓ ਪੰਜਾਬੀਓ ਪੰਜਾਬ ਸੰਭਾਲੋ, ਤੁਸੀਂ ਡਰੱਗ ਦੇ ਖਿਲਾਫ ਬਹੁਤ ਵੱਡਾ ਸਪੀਚ ਕੀਤੀ ਕਿ ਲੋਕਾਂ ਨੂੰ ਸਮਝਾਇਆ ਕਿ ਆਪਨੇ ਤੁਸੀਂ ਐਕਸ਼ਨ ਕੀਤਾ ਔਰ ਉਹਦਾ ਰਿਐਕਸ਼ਨ ਵੀ ਹੋਇਆ, ਸਰਕਾਰ ਨੇ ਜਿਹੜੇ ਆ ਡਰੱਗ ਮਾਫੀਆ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਮੈਂ ਉਸ ਦਿਨ ਵੀ ਕਿਹਾ ਸੀ, ਮੈਂ ਅੱਜ ਵੀ ਕਹਿੰਦਾ, ਕਿਉਂਕਿ ਬਹੁਜਨ ਸਮਾਜ ਪਾਰਟੀ ਨੇ ਅਸੀਂ ਜਿਸ ਦਿਨ ਤੋਂ ਮੈਨੂੰ ਬਤੌਰ ਪ੍ਰਧਾਨ ਜ਼ਿੰਮੇਵਾਰੀ ਮਿਲੀ, ਮੈਂ ਪੰਜਾਬ ਦੇ ਲਈ ਸਭ ਤੋਂ ਬੜੀ ਚੁਣੌਤੀ ਡਰੱਗ ਨੂੰ ਮੰਨ ਕੇ ਚੱਲਦਾ, ਕਿਉਂਕਿ ਕਿਸੇ ਵੀ ਕੌਮ ਦੀ ਪੂੰਜੀ ਬੈਂਕਾਂ ਵਿੱਚ ਪਿਆ ਧਨ ਨਹੀਂ ਹੁੰਦਾ ਕਿ ਉਹਦੇ ਉਹਦਾ ਕਿੰਨਾ ਧਨ ਬੈਂਕਾਂ 'ਚ ਪਿਆ, ਕਿੰਨੀਆਂ ਉਹਦੇ ਕੋਲ ਕਾਰਾਂ, ਕਿੰਨੀਆਂ ਕੋਠੀਆਂ, ਲੇਕਿਨ ਉਸ ਕੌਮ ਦੀ ਜਵਾਨੀ ਕਿੱਥੇ, ਜਵਾਨੀ ਕਿਸ ਹਾਲਤ 'ਚ ਆ।
ਠੀਕ ਹੈ ਜੀ। ਬਿਲਕੁਲ।
ਕੌਮ ਦਾ ਧਨ ਜਵਾਨੀ ਹੁੰਦੀ ਔਰ ਸਾਡੀ ਜਵਾਨੀ ਹੀ ਡਰੱਗ ਮਾਫੀਏ ਦੇ ਰਡਾਰ ਤੇ। ਇਸ ਕਰਕੇ ਮੈਂ ਇਹ ਕਿਹਾ ਸੀ ਕਿ ਵੀ bsp ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈ ਕੇ ਅੱਗੇ ਚੱਲੂ। ਸਰਕਾਰ ਜਿਹੜੀ ਆ ਉਹ ਐਕਸ਼ਨ ਦੇ ਵਿੱਚ ਆਈ, ਉਹ ਪੰਜਾਬੀਆਂ ਦੀ ਅੱਖਾਂ ਵਿੱਚ ਘੱਟਾ ਪਾਉਣ ਲਈ ਹਰਕਤ ਵਿੱਚ ਆਈ। ਪੰਦਰਾਂ ਮਾਰਚ ਨੂੰ ਕਿਹਾ, ਉਸ ਤੋਂ ਬਾਅਦ ਸਰਕਾਰ ਦਾ ਬਿਆਨ ਆਇਆ ਕਿ ਵੱਡੇ ਮਗਰਮੱਛਾਂ ਦੀਆਂ ਲਿਸਟਾਂ ਬਣਾਓ ਡਰੱਗ ਮਾਫੀਏ ਦੀ। ਤੋਂ ਤਿੰਨ ਸਾਲ ਬਾਅਦ ਬੜੇ ਡਰੱਗ ਮਾਫੀਏ ਦੀ ਲਿਸਟ ਬਣਨਾ ਇਹ ਸਾਬਤ ਕਰਦਾ ਕਿ ਸਰਕਾਰ ਦੀ ਵੱਡੇ ਡਰੱਗ ਮਾਫੀਆ ਨੂੰ ਪੂਰੀ ਸਰਪ੍ਰਸਤੀ ਰਹੀ ਔਰ ਸਰਕਾਰ ਦੀ ਸਰਪ੍ਰਸਤੀ 'ਚ ਹੀ ਡਰੱਗ ਮਾਫੀਆ ਡਰੱਗ ਦੀ ਹੋਮ ਡਿਲੀਵਰੀ ਦਾ ਕਾਰੋਬਾਰ ਬੇਖੌਫ ਹੋ ਕੇ ਚਲਾਉਂਦਾ ਰਿਹਾ ਪੰਜਾਬ ਦੀ ਧਰਤੀ ਤੇ, ਔਰ ਪਿੰਡਾਂ ਦੇ ਵਿੱਚ ਸੈਂਕੜੇ ਨੌਜਵਾਨ ਉਹਦਾ ਸ਼ਿਕਾਰ ਬਣੇ। bsp ਨੇ ਕਿਹਾ ਸੀ ਕਿ ਅਸੀਂ ਪੰਦਰਾਂ ਤਰੀਕ ਤੋਂ ਇੱਕ ਬੜਾ ਜਨ ਅੰਦੋਲਨ
ਨਸ਼ੇ ਖਿਲਾਫ ਕਰਾਂਗੇ, ਬਿਲਕੁਲ।
ਨਸ਼ੇ ਦੇ ਖਿਲਾਫ ਸ਼ੁਰੂ ਕਰ ਦਿੱਤਾ, ਤੇ ਕੇਜਰੀਵਾਲ ਜੀ ਦਾ ਬਿਆਨ ਆਇਆ ਕਿ ਅਸੀਂ ਪਹਿਲੀ ਅਪ੍ਰੈਲ ਤੋਂ ਜਨ ਅਭਿਆਨ ਸ਼ੁਰੂ ਕਰਾਂਗੇ।
ਐਕਸ਼ਨ ਦਾ ਐਕਸ਼ਨ ਹੋਇਆ।
ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਸਰਕਾਰਾਂ ਜਨ ਅਭਿਆਨ ਲਈ ਨਹੀਂ ਹੁੰਦੀਆਂ, ਸਰਕਾਰਾਂ ਜਨ ਕਲਿਆਣ ਲਈ ਬਣਾਈਆਂ ਜਾਂਦੀਆਂ। ਕੇਜਰੀਵਾਲ ਜੀ ਔਰ ਉਹਨਾਂ ਦਾ ਮੁੱਖ ਮੰਤਰੀ, ਉਹਨਾਂ ਦੀ ਸਰਕਾਰ ਪੰਜਾਬ ਦੀ, ਉਹ ਜਨਤਾ ਨੂੰ ਦੱਸੇ ਕਿ ਤਿੰਨ ਸਾਲ 'ਚ ਜਨ ਕਲਿਆਣ ਲਈ ਕਿਆ ਕੀਤਾ ਉਹਨਾਂ ਨੇ। ਜਨ ਅਭਿਆਨ ਤਾਂ bsp ਨੇ ਸ਼ੁਰੂ ਕਰ ਦਿੱਤਾ। ਜਿਹੜਾ ਵਿਰੋਧੀ ਧਿਰ ਦਾ ਕੰਮ ਹੈ, ਸਰਕਾਰ ਦਾ ਕੰਮ ਉਹ ਥੋੜ੍ਹੀ ਹੈ।
ਬਿਲਕੁਲ।
ਜਨ ਅਭਿਆਨ ਕਰਨੇ ਇਹ ਵਿਰੋਧੀ ਪਾਰਟੀਆਂ ਦੇ ਕੰਮ ਹੁੰਦੇ, bsp ਦਾ ਕੰਮ ਹੈ, bsp ਨੇ ਸੰਭਾਲ ਲਿਆ। ਤੁਹਾਡਾ ਕੰਮ ਹੈ ਜਨ ਕਲਿਆਣ ਦਾ, ਤੁਸੀਂ ਜਨ ਕਲਿਆਣ ਦਾ ਹਿਸਾਬ ਜਨਤਾ ਨੂੰ ਦਿਓ। ਤਿੰਨ ਸਾਲ 'ਚ ਤੁਸੀਂ ਪੰਜਾਬ ਦੇ ਨਾਲ ਜਿਹੜੀ ਠੱਗੀ ਹੋਈ ਆ, ਦੋ ਲੱਖ ਉਨਾਨਵੇਂ ਹਜ਼ਾਰ ਕਰੋੜ ਦਾ ਕਰਜ਼ਾ ਸੀ ਪੰਜਾਬ ਸਿਰ ਜਦੋਂ ਤੁਸੀਂ ਆਏ, ਤੁਸੀਂ ਵਾਅਦਾ ਕਰਕੇ ਗਰੰਟੀ ਦੇ ਕੇ ਆਏ ਸੀ ਕਿ ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ। ਤੁਸੀਂ ਤਿੰਨ ਸਾਲਾਂ 'ਚ ਪਚਾਨਵੇਂ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਹੋਰ ਚਾੜਿਆ। ਜਦੋਂ ਜੰਗਲ ਨੂੰ ਅੱਗ ਲੱਗ ਚੁੱਕੀ ਹੈ ਤਾਂ ਉਹਦੇ ਵਿੱਚ ਬਚਣਾ ਕਿਸੇ ਦਾ ਵੀ ਸੰਭਵ ਨਹੀਂ ਹੈ, ਕਿਸੇ ਦੇ ਘਰ ਤੱਕ ਵੀ ਉਹ ਪਹੁੰਚ ਸਕਦੇ ਆ। ਇਸੇ ਤਰ੍ਹਾਂ ਚਿੱਟੇ ਦੀ ਅੱਗ ਜਿਹੜੀ ਆ ਉਹ ਪੰਜਾਬ ਦੇ ਵਿੱਚ ਲੱਗ ਚੁੱਕੀ ਆ ਔਰ ਫੈਲ ਰਹੀ ਹੈ। ਤੋ ਆਪਾਂ ਇਹ ਇੰਤਜ਼ਾਰ ਨਾ ਕਰੀਏ ਕਿ ਸਾਡੇ ਘਰ ਤੱਕ ਤਾਂ ਅਜੇ ਪਹੁੰਚੀ ਨਹੀਂ, ਇਸ ਕਰਕੇ ਸਾਨੂੰ ਤਾਂ ਇਸ ਮੁਹਿੰਮ ਦਾ ਹਿੱਸਾ ਬਣਨੇ ਦੀ ਲੋੜ ਨਹੀਂ। ਮੇਰੀ ਬੇਨਤੀ ਆ ਕਿ ਆਓ ਉਸ ਦਿਨ ਦਾ ਇੰਤਜ਼ਾਰ, ਉਸ ਬਰਬਾਦੀ ਦੇ ਮੰਜ਼ਰ ਦਾ ਇੰਤਜ਼ਾਰ ਨਾ ਕਰੀਏ ਕਿ ਇਹ ਅੱਗ ਸਾਡੇ ਘਰ ਜਦ ਪਹੁੰਚੂਗੀ ਫੇਰ ਹੀ ਘਰ ਤੋਂ ਨਿਕਲਾਂਗੇ। ਆਓ ਇਸ ਅੱਗ ਨੂੰ ਬੁਝਾਉਣ ਦੇ ਲਈ ਮੈਦਾਨ ਦੇ ਵਿੱਚ ਆਈਏ। ਪੰਜਾਬ ਦੇ ਵਿੱਚੋਂ ਡਰੱਗ ਮਾਫੀਏ ਦਾ ਖਾਤਮਾ ਕਰਨੇ ਦੇ ਲਈ ਬਹੁਜਨ ਸਮਾਜ ਪਾਰਟੀ ਦੇ ਅੰਦੋਲਨ ਦਾ ਹਿੱਸਾ ਬਣੀ।